ਕੈਨੇਡਾ ਦੇ ਵਿੱਚ ਕ੍ਰਾਈਮ ਦੇ ਨਾਲ ਲੜਨ ਦੇ ਲਈ ਕਾਨੂੰਨ ਬਣੇ ਆ, ਕਿਸੇ ਹੋਰ ਯੁੱਗ ਦੇ ਬਣੇ ਆ। ਇਹ ਕਾਨੂੰਨ ਅੱਜ ਦੇ ਸਮੇਂ ਨੂੰ ਸੂਟ ਨਹੀਂ ਕਰਦੇ। ਕੋਈ ਇੱਕ ਗਰੁੱਪ ਜਿਹੜਾ ਕ੍ਰਾਈਮ ਗਰੁੱਪ ਆ, ਉਹ ਇੱਕ ਦੇਸ਼ ਦੇ ਵਿੱਚ ਐਕਟ ਕਰ ਰਿਹਾ, ਕੈਨੇਡਾ 'ਚ ਆ ਤਾਂ ਅਮਰੀਕਾ 'ਚ ਵੀ ਓਨਾ ਹੀ ਆ, ਉਹਦੇ ਬੰਦੇ ਹੈਗੇ ਆ, ਇੰਡੀਆ 'ਚ ਵੀ ਓਨੇ ਹੀ ਆ, ਤੇ ਲਾ ਲਓ ਯੂਰਪ ਦੇ ਵਿੱਚ, ਇੰਗਲੈਂਡ ਦੇ ਵਿੱਚ ਵੀ ਓਨੇ ਹੀ ਆ। ਕੈਨੇਡਾ ਪੋਸਟ ਦਾ ਪੈਕੇਜ ਮੰਨ ਲਓ ਜਿਹੜਾ ਪੰਜ ਸੌ ਗ੍ਰਾਮ ਤੋਂ ਥੱਲੇ ਆ, ਜੇ ਉਹਦੇ ਵਿੱਚ ਕੋਈ ਨਸ਼ਾ ਹੈਗਾ, ਫੈਂਟਾਨਿਲ ਹੈਗੀ ਆ, ਤਾਂ ਪੁਲਿਸ ਉਹਦੇ ਸਰਚ ਵਾਰੰਟ ਨਹੀਂ ਲੈ ਸਕਦੀ। ਜਿਹੜਾ ਅਫੀਸ਼ੀਅਲ ਕ੍ਰਾਈਮ ਆ ਵੀਹ ਸੌ ਚੌਵੀ ਦੇ ਵਿੱਚ, ਉਹ ਅਮਰੀਕਾ ਦੇ ਵਿੱਚ ਥੱਲੇ ਨੂੰ ਚਲੇ ਗਿਆ। ਜਿਹੜੀਆਂ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ ਸੀ, ਇਹਦੇ ਲਈ ਕ੍ਰਾਈਮ ਸਟਾਪਰਸ ਵਾਲਾ ਨੰਬਰ ਜਿਹੜਾ ਅਨੋਨਿਮਸ ਖੋਲ੍ਹਣਾ ਪਿਆ ਸੀ ਸਰਕਾਰ। ਕੈਨੇਡਾ ਦੇ ਪੁਲਿਸ ਚੀਫਸ ਜਿਹੜੇ ਆ ਇਕੱਠੇ ਹੋ ਕੇ, ਕੈਨੇਡਾ ਦੀ ਪੁਲਿਸ ਦੇ ਮੁਖੀ ਜਿਹੜੇ ਆ ਉਹ ਇਕੱਠੇ ਹੋਏ ਆ, ਤੇ ਇਕੱਠੇ ਹੋ ਕੇ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਕੈਨੇਡਾ ਦੇ ਵਿੱਚ ਕ੍ਰਾਈਮ ਦੇ ਨਾਲ ਲੜਨ ਦੇ ਲਈ ਕਾਨੂੰਨ ਬਣੇ ਆ, ਕਿਸੇ ਹੋਰ ਯੁੱਗ ਦੇ ਬਣੇ ਆ, ਇਹ ਕਾਨੂੰਨ ਅੱਜ ਦੇ ਸਮੇਂ ਨੂੰ ਸੂਟ ਨਹੀਂ ਕਰਦੇ। ਤੇ ਅੱਜ ਦੀ ਜਿਹੜੀ ਕ੍ਰਾਸ ਬਾਰਡਰ ਤੇ ਡਿਜੀਟਲ ਕ੍ਰਾਈਮ ਆ, ਮਤਲਬ ਹੁਣ ਪਹਿਲਾਂ ਕਾਨੂੰਨ ਕੀ ਬਣਨਾ ਜਾਂ ਡਿਜੀਟਲ ਰੌਲਾ ਹੀ ਨਹੀਂ ਸੀ ਇਹ ਕੋਈ ਇਸ ਤਰ੍ਹਾਂ ਦਾ, ਤੇ ਕ੍ਰਾਸ ਬਾਰਡਰ ਕੇ ਇੱਕ ਦੇਸ਼ ਦਾ ਦੂਜੇ ਦੇਸ਼ ਦੇ ਵਿੱਚ ਜਿਹੜਾ ਜੁਰਮ ਦਾ ਵਿੱਚ ਹੈਗਾ ਇਨਵੋਲਵਮੈਂਟ, ਉਹਨਾਂ ਨੂੰ ਹੈਂਡਲ ਕਰਨ ਦੇ ਲਈ ਕੈਨੇਡਾ ਦੇ ਕਾਨੂੰਨ ਪੂਰੇ ਨਹੀਂ ਆ, ਇਹਨਾਂ ਨੂੰ ਠੀਕ ਕਰਨਾ ਚਾਹੀਦਾ। ਪੁਲਿਸ ਚੀਫ ਨੇ ਇਹ ਵੀ ਕਿਹਾ ਕਿ ਅਸੀਂ ਵੀਹ ਸਾਲ ਪਹਿਲਾਂ ਦੋ ਹਜ਼ਾਰ ਇੱਕ ਦੇ ਵਿੱਚ ਲਗਭਗ ਸਰਕਾਰ ਨੂੰ ਕਿਹਾ ਸੀ ਵੀ ਇਹਦੇ ਬਾਰੇ ਕੁਝ ਕਰ ਲਓ, ਜਿਹੜਾ ਕਿਉਂਕਿ ਜੁਰਮ ਆ ਉਹ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਹੋ ਚੁੱਕਾ। ਤੁਸੀਂ ਦੇਖੋ ਕਿੰਨੀਆਂ ਕੈਨੇਡਾ ਦੇ ਵਿੱਚ ਧਮਕੀਆਂ ਜਾਂ ਫਲਾਣਾ ਆਉਂਦਾ, ਕਿਸੇ ਦੂਜੇ ਦੇਸ਼ ਦੇ ਨਾਲ ਸੰਬੰਧਿਤ ਹੁੰਦੀਆਂ। ਹੁਣ ਜਿਹੜਾ ਮਤਲਬ ਕੋਈ ਇੱਕ ਗਰੁੱਪ ਜਿਹੜਾ ਕ੍ਰਾਈਮ ਗਰੁੱਪ ਆ, ਉਹ ਇੱਕ ਦੇਸ਼ ਦੇ ਵਿੱਚ ਐਕਟ ਕਰ ਰਿਹਾ, ਕੈਨੇਡਾ 'ਚ ਆ ਤਾਂ ਅਮਰੀਕਾ 'ਚ ਵੀ ਓਨਾ ਹੀ ਆ, ਉਹਦੇ ਬੰਦੇ ਹੈਗੇ ਆ, ਇੰਡੀਆ 'ਚ ਵੀ ਓਨੇ ਹੀ ਆ, ਤੇ ਲਾ ਲਓ ਯੂਰਪ ਦੇ ਵਿੱਚ, ਇੰਗਲੈਂਡ ਦੇ ਵਿੱਚ ਵੀ ਓਨੇ ਹੀ ਆ। ਵੀ ਜੇ ਉਹ ਇੱਕ ਥਾਂ ਤੇ ਧਮਕੀ ਦਿੰਦੇ ਜਾਂ ਇਹਨਾਂ ਦਾ ਜੋ ਵੀ ਆਪਸ ਦੇ ਵਿੱਚ ਮਾਮਲਾ ਆ, ਇਹ ਕਿਤੇ ਨਾ ਕਿਤੇ ਕ੍ਰਾਸ ਬਾਰਡਰ ਸਾਰਾ ਕੁਝ ਇੰਨਾ ਰਲ ਕੱਢ ਹੋ ਚੁੱਕਾ ਆ ਕਿ ਪਹਿਲਾਂ ਇਹ ਹੁੰਦਾ ਸੀ ਕਿ ਬੰਦਾ ਬਚ ਜਾਊਗਾ, ਕੋਈ ਗੱਲਬਾਤ ਹੁੰਦੀ ਆ ਉਹ ਇੱਕ ਦੇਸ਼ ਛੱਡ ਕੇ ਦੂਜੇ 'ਚ ਚਲੇ ਜਾਊਗਾ, ਹੁਣ ਉਹ ਸਾਰਾ ਕੁਝ ਹੀ ਰਲ ਗਿਆ, ਸਾਰੇ ਕੁਝ ਹੀ ਕ੍ਰਾਈਮ ਉਹ ਹੋ ਰਿਹਾ। ਪੁਲਿਸ ਕਹਿੰਦੀ ਵੀ ਹੁਣ ਅਸੀਂ ਪੁਰਾਣੇ ਕਾਨੂੰਨਾਂ ਦੇ ਹਿਸਾਬ ਨਾਲ ਇਸ ਕ੍ਰਾਈਮ ਨਾਲ ਨਹੀਂ ਲੜ ਸਕਦੇ। ਜਿਹੜੀ ਇਸ ਵੇਲੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇੱਕ ਅਨਰੈਸਟ ਆ, ਇੱਕ ਇਨਸਟੇਬਿਲਿਟੀ ਆ, ਉਹਦੇ ਨਾਲ ਕ੍ਰਾਈਮ, ਐਕਸਟ੍ਰੀਮਿਜ਼ਮ ਆ, ਨਸ਼ਾ ਪੱਤਾ ਇੱਧਰ ਉੱਧਰ ਕਰਨਾ, ਤਸਕਰੀ, ਆਨਲਾਈਨ ਐਕਸਪਲੋਇਟੇਸ਼ਨ, ਤੇ ਇਹ ਸਾਰੇ ਕੁਛ ਦਾ ਅਸਰ ਕੈਨੇਡਾ ਦੇ ਉੱਤੇ ਪੈ ਰਿਹਾ। ਤੇ ਕੈਨੇਡਾ ਦੇ ਕੋਲ ਹਜੇ ਓਨੇ ਕਾਨੂੰਨ, ਇੱਕ ਤਾਂ ਹੈਗਾ ਨਾ ਪੁਲਿਸ ਕੰਮ ਨਹੀਂ ਕਰਦੀ ਜਾਂ ਬਾਰਡਰ ਦੇ ਉੱਤੇ ਉਹ ਕਾਨੂੰਨ ਹੀ ਨਹੀਂ ਹੈ ਇੰਨੇ ਕਿ ਜਿਹੜੇ ਸਖਤੀ ਦੇ ਨਾਲ ਨਜਿੱਠ ਸਕਣ। ਔਰ ਇਹ ਜਿਹੜੇ ਲੀਗਲ ਲੂਪ ਹੋਲਸ ਨੇ, ਜਿਹੜੀਆਂ ਕਾਨੂੰਨੀ ਘੁੰਡੀਆਂ ਆ, ਕਾਨੂੰਨੀ ਚੋਰ ਮੋਰੀਆਂ ਆ, ਇਹਦੇ ਵਿੱਚੋਂ ਇਹ ਕ੍ਰਿਮੀਨਲ ਬਚ ਜਾਂਦੇ ਆ।
ਕਿਉਂਕਿ ਪੁਰਾਣੇ ਕਾਨੂੰਨ ਪੁਰਾਣਾ ਆ ਤੇ ਜਿਹੜੀਆਂ ਡਰੱਗਸ ਆ, ਵੈਪਨਸ ਆ, ਲੋਕ ਆ, ਮਤਲਬ ਇਹਦਾ ਇਹਦੀ ਵਰਤੋਂ ਕਰਕੇ ਜਾ ਵੀ ਰਹੇ ਆ, ਆਪਣਾ ਮਾੜਾ ਕੰਮ ਵੀ ਕਰ ਰਹੇ ਆ ਤੇ ਇਹ ਸਰਕਾਰ ਕੋਲੋਂ ਜਾਂ ਕਾਨੂੰਨ ਕੋਲੋਂ ਜਾਂ ਪ੍ਰਸ਼ਾਸਨ ਕੋਲੋਂ ਬਚ ਵੀ ਰਹੇ ਆ। ਹੁਣ ਇਹਦਾ ਮਤਲਬ ਇਹ ਆ ਕਿ ਜਿਹੜੀ ਫੈਡਰਲ ਸਰਕਾਰ ਨੇ ਲਾ ਪ੍ਰਪੋਜ਼ ਕੀਤੇ ਆ, ਉਹ ਪੁਲਿਸ ਨੂੰ ਟੂਲ ਦਿੰਦੀ ਆ ਕਿ ਉਹ ਜਿਹੜੇ ਜਿਹੜੇ ਟਰਾਂਸਨੈਸ਼ਨਲ ਕ੍ਰਾਈਮ ਆ ਉਹਦੇ ਨਾਲ ਲੜ ਸਕਣ। ਫੈਂਟਾਨਿਲ ਦੀ ਸਮਗਲਿੰਗ ਕਿੱਡਾ ਵੱਡਾ ਮਸਲਾ ਹੈ, ਮਨੀ ਲਾਂਡਰਿੰਗ ਕਿੱਡਾ ਵੱਡਾ ਮਸਲਾ ਹੈ, ਕ੍ਰਿਮੀਨਲ ਨੈਟਵਰਕ ਕਿੰਨੇ ਆ। ਪਰ ਚੀਫ ਕਹਿੰਦੇ ਕਿ ਇਹ ਸਾਰਾ ਕੁਝ ਕਵਰ ਨਹੀਂ ਕਰਦਾ, ਵੀ ਸਾਡੇ ਕੋਲ ਜਿਹੜਾ ਇੱਕ ਇਹ ਨਵਾਂ ਜਿਹੜਾ ਦਿੱਤਾ ਆ ਇਹਨਾਂ ਨੇ ਐਕਟ ਆ, ਉਹਦੇ ਨਾਲ ਵੀ ਪੂਰੀ ਗੱਲਬਾਤ ਨਹੀਂ ਹੁੰਦੀ। ਪੁਲਿਸ ਜਿਹੜੇ ਕੈਨੇਡਾ ਪੋਸਟ ਦਾ ਪੈਕੇਜ ਮੰਨ ਲਓ ਜਿਹੜਾ ਪੰਜ ਸੌ ਗ੍ਰਾਮ ਤੋਂ ਥੱਲੇ ਆ, ਜੇ ਉਹਦੇ ਵਿੱਚ ਕੋਈ ਨਸ਼ਾ ਹੈਗਾ, ਫੈਂਟਾਨਿਲ ਹੈਗੀ ਆ, ਤਾਂ ਪੁਲਿਸ ਉਹਦੇ ਸਰਚ ਵਾਰੰਟ ਨਹੀਂ ਲੈ ਸਕਦੀ ਵੀ ਅਸੀਂ ਆਹ ਪੈਕਟ ਜਿਹੜਾ ਅੱਧਾ ਕਿਲੋ ਤੋਂ ਥੱਲੇ ਆ ਤੇ ਇਹਦਾ ਅਸੀਂ ਸਾਨੂੰ ਲੱਗਦਾ ਵੀ ਇਹਦੇ ਚ ਫੈਂਟਾਨਿਲ ਆ, ਮਤਲਬ ਫੈਂਟਾਨਿਲ ਤੇ ਮਿਲੀਅਨਸ ਡਾਲਰ ਦੀ ਹੋ ਜਾਂਦੀ ਹੈ ਅੱਧਾ ਕਿਲੋ। ਪੁਲਿਸ ਕੋਲ ਅਧਿਕਾਰ ਨਹੀਂ ਹੈ ਕਿ ਉਹਦਾ ਸਰਚ ਉਹਨੂੰ ਵਾਰੰਟ ਕਰ ਸਕਣ। ਹੁਣ ਇੱਥੇ ਚਾਹੁੰਦੀ ਆ ਪੁਲਿਸ ਕਿ ਸਾਨੂੰ ਜਿਹੜਾ ਆ ਹੋਰ ਤਾਕਤ ਦਿੱਤੀ ਜਾਵੇ। ਜਿਹੜੇ ਚੀਫ ਸਰ ਨੇ ਇਹ ਵੀ ਕਿਹਾ ਆ ਕਿ ਜਿਹੜੇ ਬੇਲ ਰੂਲ ਆ ਰਿਪੀਟ ਅਫੈਂਡਰਸ ਦੇ ਲਈ, ਮਤਲਬ ਇੱਕ ਬੰਦੇ ਨੇ ਕੰਮ ਕਰਤਾ, ਆਪਾਂ ਹੁਣ ਪਹਿਲੀ ਗੱਲ ਤਾਂ ਉਹਨੂੰ ਚਾਰਜ ਕਰਨੇ ਬਹੁਤ ਔਖਾ ਹੁੰਦਾ। ਹੁਣ ਕ੍ਰਾਈਮ ਦੇ ਵਿੱਚ ਉਹ ਛੁੱਟ ਕੇ ਆ ਜਾਂਦਾ ਬਾਹਰ। ਮੰਨ ਲਓ ਪੁਲਿਸ ਨੇ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਉਹਦੇ ਕੋਲੇ ਨਸ਼ਾ ਸੀ ਜਾਂ ਉਹਦੇ ਲੱਗਦਾ ਸੀ ਵੀ ਨਸ਼ਾ ਵੇਚਦਾ, ਜਾਂ ਪੁਲਿਸ ਨੂੰ ਪਤਾ ਹੈ ਕਿ ਇਹਨੇ ਗਲਤ ਕੰਮ ਕੀਤਾ, ਪੁਲਿਸ ਉਹਨੂੰ ਫੜ ਕੇ ਸਿੱਧੀ ਜੇਲ੍ਹ 'ਚ ਨਹੀਂ ਪਾ ਸਕਦੀ। ਪੁਲਿਸ ਉਹਨੂੰ ਫੜੂਗੀ, ਫੜਨ ਤੋਂ ਬਾਅਦ ਉਹਦੇ ਤੇ ਚਾਰਜ ਲਾਊਗੀ, ਦੋਸ਼ ਆਇਦ ਕਰੂਗੀ ਵੀ ਆਹ ਫਲਾਣਾ ਫਲਾਣਾ ਇਹਦੇ ਕੋਲੇ ਆਹ ਸੀ, ਆਹ ਇਹਦੇ ਕੋਲੇ ਸੀ, ਐਸ ਐਸ ਸੈਕਸ਼ਨ ਦੇ ਥਰੂ ਇਹਨੂੰ ਅਸੀਂ ਆਹ ਚਾਰਜ ਕਰ ਰਹੇ ਹਾਂ। ਫਿਰ ਜੱਜ ਜਾਂ ਅਦਾਲਤ ਜਾਂ ਜਿਹੜੀ ਵੀ ਅਥਾਰਟੀ ਉਹ ਕਹੂਗੀ ਵੀ ਹਾਂਜੀ ਠੀਕ ਆ, ਇਹ ਬੰਦੇ ਦੇ ਉੱਤੇ ਜਿਹੜੇ ਤੁਸੀਂ ਚਾਰਜ ਲਾਏ ਠੀਕ ਆ, ਹੁਣ ਇਹਨੂੰ ਫੜ ਲਓ। ਉਹ ਅੱਜ ਬੰਦਾ ਆਉਂਦਾ, ਚਾਰਜ ਕਿਹੜਾ ਦੂਜੇ ਦਿਨ ਹੀ ਲੱਗ ਜਾਣੇ, ਜਦੋਂ ਤੱਕ ਚਾਰਜ ਲੱਗਣੇ ਬੰਦਾ ਬਾਹਰ ਹੁੰਦਾ। ਮੰਨ ਲਓ ਚਾਰਜ ਲੱਗ ਵੀ ਗਏ, ਉਹ ਵੀ ਬਹੁਤ ਟੇਢਾ ਕੰਮ ਆ, ਉਹਨੂੰ ਵੀ ਅਪਰੂਵਲ ਮਿਲਣੀ। ਚਾਰਜ ਲੱਗਣ ਤੋਂ ਬਾਅਦ ਬੰਦੇ ਨੂੰ ਅੰਦਰ ਦੇ ਵੀ ਦਿੱਤਾ, ਜ਼ਮਾਨਤ ਦੇ ਜਿਹੜੇ ਆਪਣੇ ਕਾਨੂੰਨ ਆ ਉਹ ਬਹੁਤ ਨਰਮ ਆ, ਬੰਦਾ ਜ਼ਮਾਨਤ ਕਰਾ ਕੇ ਬਾਹਰ ਆ ਜਾਂਦਾ ਕਿ ਕੇਸ ਜਿੰਨਾ ਚਿਰ ਚੱਲਦਾ ਉਦੋਂ ਮੈਨੂੰ ਫੜ ਲਿਓ, ਮੈਂ ਕਿਹੜਾ ਕਿਤੇ ਚੱਲਿਆ, ਆ ਬੰਦਾ ਬਾਹਰ। ਹੁਣ ਜਿਹੜਾ ਕ੍ਰਾਈਮ ਦੇ ਸਟੈਟਿਸਟਿਕਸ ਆ ਤੇ ਨਾਲ ਅਸਲੀਅਤ ਆ, ਜਿਹੜਾ ਅਫੀਸ਼ੀਅਲ ਕ੍ਰਾਈਮ ਆ ਵੀਹ ਸੌ ਚੌਵੀ ਦੇ ਵਿੱਚ ਉਹ ਅਮਰੀਕਾ ਦੇ ਵਿੱਚ ਥੱਲੇ ਨੂੰ ਚਲੇ ਗਿਆ, ਮਤਲਬ ਜਿਹੜਾ ਕ੍ਰਾਈਮ ਸਿਵਿਰਿਟੀ ਇੰਡੈਕਸ ਆ ਚਾਰ ਪੁਆਇੰਟ ਇੱਕ ਪਰਸੈਂਟ ਥੱਲੇ ਗਿਆ। ਪੁਲਿਸ ਲੀਡਰ ਕਹਿੰਦੇ ਆ ਕਿ ਜਿਹੜੀ ਪਰ ਲੋਕਾਂ ਨੂੰ ਲੱਗਦਾ ਵੀ ਕ੍ਰਾਈਮ ਤਾਂ ਘਟਿਆ ਨਹੀਂ। ਹੁਣ ਇੱਕ ਹੈਗਾ ਅਸਲ ਦੇ ਵਿੱਚ ਕਿੰਨਾ ਕ੍ਰਾਈਮ ਹੁੰਦਾ, ਕਿ ਆ ਪਿੱਛੇ ਜੇ ਧਮਕੀਆਂ ਆਈਆਂ, ਮਤਲਬ ਸੌ ਬੰਦਿਆਂ ਨੂੰ ਧਮਕੀਆਂ ਆਈਆਂ, ਸੌ ਦੇ ਵਿੱਚੋਂ ਲੋਕਾਂ ਨੇ ਰਿਪੋਰਟ ਹੀ ਨਹੀਂ ਕੀਤੀ। ਜਿਹੜੀਆਂ ਫਿਰੌਤੀਆਂ ਮੰਗੀਆਂ ਗਈਆਂ, ਤੁਸੀਂ ਜਾਣਦੇ ਹੋ ਪਿਛਲੇ ਸਮੇਂ ਦੇ ਵਿੱਚ ਖਾਸ ਕਰ ਸਾਊਥ ਏਸ਼ੀਅਨ ਭਾਈਚਾਰੇ ਨੂੰ ਉਦਾਹਰਨ ਵਜੋਂ, ਜਿੰਨਿਆਂ ਨੂੰ ਉਹ ਉਹਨਾਂ ਨੇ ਕਿਹਾ ਵੀ ਤੁਹਾਨੂੰ ਆ ਇੰਨੇ ਪੈਸੇ ਦੇ ਦਿਓ ਨਹੀਂ ਤੇ ਅਸੀਂ ਤੁਹਾਨੂੰ ਮਾਰ ਦਾਂਗੇ, ਉਹ ਰਿਪੋਰਟ ਹੀ ਨਹੀਂ ਕੀਤਾ ਲੋਕਾਂ ਨੇ।
ਹੁਣ ਇੱਕ ਪਾਸੇ ਸਰਕਾਰ ਦੇ ਅੰਕੜਿਆਂ ਦੇ ਵਿੱਚ ਤਾਂ ਕ੍ਰਾਈਮ ਘਟ ਗਿਆ, ਅਫੀਸ਼ੀਅਲ ਜਿਹੜਾ ਸਟੈਟ ਹੈ ਉਹ ਤਾਂ ਇਹ ਦੱਸਦਾ ਕਿ ਕ੍ਰਾਈਮ ਥੱਲੇ ਆ ਗਿਆ, ਜਿਹੜੀ ਕ੍ਰਾਈਮ ਸਿਵਿਅਰਟੀ ਇੰਡੈਕਸ ਆ ਉਹ ਚਾਰ ਪੁਆਇੰਟ ਇੱਕ ਪਰਸੈਂਟ ਥੱਲੇ ਆ ਗਿਆ, ਪਰ ਜਿਹੜੇ ਲੋਕਾਂ ਦੀ ਪਰਸੈਪਸ਼ਨ ਹੈ ਕਿ ਕ੍ਰਾਈਮ ਵਧਿਆ, ਉਹਦਾ ਫਰਕ ਇੱਥੇ ਆ। ਤੁਹਾਨੂੰ ਯਾਦ ਹੋਊਗਾ ਜਿਹੜੀਆਂ ਆਹ ਐਕਸਟੋਰਸ਼ਨ ਜਾਂ ਜਿਹੜੀਆਂ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ ਸੀ, ਇਹਦੇ ਲਈ ਕ੍ਰਾਈਮ ਸਟਾਪਰਸ ਵਾਲਾ ਨੰਬਰ ਜਿਹੜਾ ਅਨੋਨਿਮਸ ਖੋਲ੍ਹਣਾ ਪਿਆ ਸੀ ਸਰਕਾਰ ਨੂੰ। ਆਮ ਤੌਰ ਤੇ ਕ੍ਰਾਈਮ ਜਿਹੜਾ ਹੁੰਦਾ ਨਾ, ਉਹ ਨੰਬਰ ਜਿਹਦੇ ਤੇ ਤੁਸੀਂ ਅਨੋਨਿਮਸ ਰਹਿ ਸਕਦੇ ਹੋ ਵੀ ਮੇਰਾ ਨਾਂ ਨਾ ਲਿਓ, ਮੈਂ ਤੁਹਾਨੂੰ ਦੱਸ ਦਿੰਦਾ ਫਲਾਣੇ ਬੰਦੇ ਨੇ ਆਹ ਕੰਮ ਕੀਤਾ, ਉਹ ਹੁੰਦਾ ਹਿੰਟ ਦੇਣ ਦੇ ਲਈ ਜਦੋਂ ਕਿਸੇ ਨੇ ਕ੍ਰਾਈਮ ਹੋਇਆ ਹੋਵੇ। ਜਦੋਂ ਮੰਨ ਲਓ ਕਿਸੇ ਵਿਅਕਤੀ ਨਾਲ ਜਾਂ ਮੇਰੇ ਨਾਲ ਕੋਈ ਧੱਕਾ ਹੋਇਆ ਆ ਤਾਂ ਮੈਂ ਅਨੋਨਿਮਸ ਥੋੜਾ ਰਹੂੰਗਾ, ਮੈਂ ਤੇ ਰਿਪੋਰਟ ਕਰਾਉਂਗਾ ਪੁਲਿਸ ਨੂੰ ਜਾ ਕੇ। ਪਰ ਲੋਕਾਂ ਨੇ ਉਹ ਰਿਪੋਰਟ ਹੀ ਨਹੀਂ ਕਰਾਈ ਡਰਦਿਆਂ ਨੇ, ਤੇ ਪੁਲਿਸ ਨੂੰ ਇਹ ਕਹਿਣਾ ਪਿਆ ਸੀ ਕਿ ਆਹ ਇੱਕ ਨੰਬਰ ਆ ਜਿਹਦੇ ਤੇ ਤੁਸੀਂ ਕਾਲ ਕਰ ਲਓ ਤੇ ਅਸੀਂ ਤੁਹਾਡਾ ਨਾਮ ਵੀ ਨਹੀਂ ਦੱਸਾਂਗੇ, ਪਰ ਸਾਨੂੰ ਦੱਸ ਜ਼ਰੂਰ ਦਿਓ ਤੁਹਾਨੂੰ ਧਮਕੀ ਆਈ ਹੈ। ਇੱਥੇ ਤੱਕ ਡਰ ਦਾ ਮਾਹੌਲ ਬਣ ਗਿਆ ਸੀ। ਹੁਣ ਉਹ ਕਾਨੂੰਨ ਜਿਹੜੇ ਆ ਉਹ ਉਸ ਰੀਅਲ ਡਾਟਾ ਜਿਹੜਾ ਆ ਉਹ ਸਾਹਮਣੇ ਨਹੀਂ ਆਉਂਦਾ, ਤੇ ਉਹ ਪੁਲਿਸ ਨੇ ਮੰਗ ਕੀਤੀ ਹੈ ਕਿ ਇਹਨਾਂ ਕਾਨੂੰਨਾਂ ਦਾ ਕੁਛ ਨਾ ਕੁਛ ਕੀਤਾ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।